ਰੂਪ, ਮੈਨੂੰ ਅੱਜ ਫਗਵਾੜੇ ਕੰਮ ਆ ਕੋਈ, ਤੂੰ ਚੱਲ ਮੇਰੇ ਨਾਲ। ਤੈਨੂੰ ਜਾਂਦੇ ਜਾਂਦੇ ਤੇਰੇ ਪੇਕੇ ਗਰਾਇਆ ਛੱਡ ਦੂੰਗਾ ਤੇ ਵਾਪਸੀ ਤੇ ਤੈਨੂੰ ਸ਼ਾਮ ਨੂੰ ਲੈ ਆਉਂਗਾ।
ਨਹੀਂ ਜੀ, ਤੁਸੀਂ ਜਾ ਆਓ, ਮੈਨੂੰ ਘਰੇ ਕੰਮ ਆ।
ਆ ਦੇਖ ਲਓ ਦਾਦੀ, ਪਹਿਲਾਂ ਜਦੋਂ ਵੀ ਕਿਤੇ ਛੁੱਟੀ ਹੋਣੀ ਆ ਨਾ, ਜਾਂ ਪੇਕੇ ਜਾਣ ਦੀ ਗੱਲ ਵੀ ਹੋਣੀ, ਝੱਟ ਤਿਆਰ ਹੋ ਜਾਂਦੀ ਸੀ। ਤੇ ਜਦੋਂ ਦੀ ਇਹਦੀ ਮੰਮੀ ਪੂਰੀ ਹੋਈ ਆ, ਪੇਕਿਆਂ ਦਾ ਤਾਂ ਰਾਹ ਹੀ ਭੁੱਲ ਗਈ। ਕੀ ਗੱਲ ਬੀਬੀ, ਧੀਆਂ ਲਈ ਪੇਕੇ ਸਿਰਫ ਮਾਵਾਂ ਨਾਲ ਹੀ ਹੁੰਦੇ ਆ? ਹੋਰ ਰਿਸ਼ਤੇ ਨਾਤੇ, ਭੈਣ ਭਰਾ, ਪਿਓ, ਭਰਜਾਈਆਂ ਕੋਈ ਮਾਇਨੇ ਨਹੀਂ ਰੱਖਦੇ?
ਨਾ ਪੁੱਤ, ਹਰੇਕ ਰਿਸ਼ਤੇ ਦੀ ਆਪਣੀ ਥਾਂ ਹੈ। ਰਿਸ਼ਤੇ ਤਾਂ ਧੀ ਲਈ ਸਾਰੇ ਅਨਮੋਲ ਨੇ, ਪਰ ਮਾਂ ਤੇ ਧੀ ਦਾ ਰਿਸ਼ਤਾ ਸਾਰਿਆਂ ਤੋਂ ਗੂੜ੍ਹਾ ਹੁੰਦਾ। ਇਹ ਦੇਖਣ ਨੂੰ ਬੇਸ਼ੱਕ ਦੋ ਨੇ ਪੁੱਤ, ਪਰ ਰੂਹ ਇੱਕ ਹੁੰਦੀ। ਧੀਆਂ ਲਈ ਮਾਵਾਂ ਬਹੁਤ ਜ਼ਰੂਰੀ ਨੇ ਪੁੱਤ, ਕਿਉਂਕਿ ਜੇ ਮਾਂ ਹੈ ਤਾਂ ਕਹਿੰਦੀ ਆ, ਧੀਏ ਕਿੰਨੇ ਦਿਨ ਹੋ ਗਏ, ਕਦੋਂ ਆਉਂਗੀ? ਛੇਤੀ ਛੇਤੀ ਗੇੜਾ ਮਾਰ ਲਿਆ ਕਰ, ਮੇਰਾ ਜੀਅ ਨਹੀਂ ਲੱਗਦਾ। ਜੇ ਮਾਂ ਹੈ ਤਾਂ ਉਹ ਕਹਿੰਦੀ ਆ, ਤੂੰ ਠੀਕ ਤਾਂ ਹੈ ਧੀਏ? ਦੇਖੀਂ ਮੇਰੇ ਨਾਲ ਝੂਠ ਨਾ ਬੋਲੀਂ। ਮਾਂ ਹੈ ਤਾਂ ਕਹਿੰਦੀ ਆ, ਤੂੰ ਹਜੇ ਖਾਧਾ ਹੀ ਕੀ ਆ ਧੀਏ, ਥੋੜ੍ਹਾ ਹੋਰ ਖਾ, ਦੇਖ ਤੇਰਾ ਮਨਪਸੰਦ ਸੂਜੀ ਵਾਲਾ ਹਲਵਾ ਬਣਾਇਆ। ਮਾਂ ਹੈ ਤਾਂ ਕਹਿੰਦੀ ਆ, ਬਸ ਐਨੇ ਹੀ ਦਿਨ, ਥੋੜ੍ਹਾ ਹੋਰ ਰੁਕ ਜਾਂਦੀ ਪੁੱਤ। ਮਾਂ ਹੈ ਤਾਂ ਧੀਆਂ ਨੂੰ ਪੇਕਿਆਂ ਘਰ ਵਿਹੜਾ ਤੇ ਵਿਹੜੇ ਦੀਆਂ ਕੱਲੀਆਂ ਕੱਲੀਆਂ ਥਾਵਾਂ ਉਡੀਕਦੀਆਂ ਨੇ। ਮਾਂ ਹੈ ਤਾਂ ਧੀ ਨੂੰ ਦੇਖਣ ਲਈ ਅੱਖਾਂ ਤੇ ਘੁੱਟ ਕੇ ਜੱਫੀ ਪਾਉਣ ਲਈ ਬਾਹਾਂ ਉਡੀਕਦੀਆਂ ਨੇ। ਆਈ ਨੂੰ ਮਿਲ ਤਾਂ ਸਾਰੇ ਹੀ ਲੈਂਦੇ ਨੇ ਪੁੱਤ, ਪਰ ਧੀਆਂ ਨੂੰ ਸਿਰਫ ਮਾਵਾਂ ਉਡੀਕਦੀਆਂ ਨੇ।
ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ।